ਤੱਕ ਤੁਹਾਡੇ ਤੱਕ।
ਹਾਂਜੀ, ਹਾਂਜੀ, ਵਾਧੂ ਜੀ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਜ਼ਿਲ੍ਹਾ ਸੰਗਰੂਰ ਦੀ ਮੀਟਿੰਗ ਅੱਜ ਪਿੰਡ ਆ ਗੁਰਦੁਆਰਾ ਮਸਤੂਆਣਾ ਸਾਹਿਬ ਵਿਖੇ ਕੀਤੀ ਗਈ ਹੈਗੀ ਹੈ। ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿੰਨੇ ਵੀ ਪ੍ਰੋਗਰਾਮ ਦਿੱਤੇ ਗਏ ਹੈ, ਆਉਂਦੇ ਪ੍ਰੋਗਰਾਮਾਂ ਦੀ ਤਿਆਰੀ ਲਈ ਸਰਬਸੰਮਤੀ ਦੇ ਨਾਲ ਸੰਘਰਸ਼ ਨੂੰ ਤੇਜ਼ ਕਰਨ ਲਈ ਪਿੰਡ-ਪਿੰਡ ਲਾਮਬੰਦੀ ਕਰਨ ਲਈ ਤਿਆਰੀਆਂ ਕੀਤੀਆਂ ਗਈਆਂ ਨੇ। ਜਿਵੇਂ ਸਭ ਤੋਂ ਪਹਿਲਾ ਪ੍ਰੋਗਰਾਮ ਆ ਰਿਹਾ ਹੈ ਤੇਰਾਂ ਜਨਵਰੀ ਨੂੰ ਲੋਹੜੀ ਵਾਲੇ ਦਿਨ, ਯਾਨੀ ਉਸ ਲੋਹੜੀ ਵਾਲੇ ਦਿਨ ਰੋਸ ਵਜੋਂ ਜਿਹੜੀਆਂ ਧੂਣੀਆਂ ਬਾਲਣੀਆਂ ਹੈਗੀਆਂ ਨੇ, ਉਹਨਾਂ ਦੇ ਵਿੱਚ ਜਿਹੜੀਆਂ ਕਾਪੀਆਂ ਰੋਸ ਵਜੋਂ ਸਾੜੀਆਂ ਜਾਣਗੀਆਂ, ਸਭ ਤੋਂ ਪਹਿਲਾਂ ਬਿਜਲੀ ਬਿੱਲ ਦੋ ਹਜ਼ਾਰ ਪੱਚੀ, ਨਾਲ ਮਨਰੇਗਾ ਕਾਨੂੰਨ ਦੇ ਵਿੱਚ ਸੋਧਾਂ ਦੀਆਂ ਕਾਪੀਆਂ, ਸੀਡ ਬਿੱਲ ਦੀਆਂ ਕਾਪੀਆਂ, ਇਹ ਸਾੜੀਆਂ ਜਾਣਗੀਆਂ। ਅਸੀਂ ਅਪੀਲ ਕਰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਹਰ ਪਿੰਡ ਤੇ ਸ਼ਹਿਰ ਦੇ ਵਿੱਚ ਇਹ ਪ੍ਰੋਗਰਾਮ ਲਾਗੂ ਕੀਤਾ ਜਾਵੇ। ਇਸੇ ਤਰ੍ਹਾਂ ਹੀ ਬਹੁਤ ਸਾਰੇ ਭਰਾਵਾਂ ਦੇ ਫੋਨ ਆ ਰਹੇ ਸੀ, ਸ਼ਹਿਰ ਵਾਸੀਆਂ ਦੇ, ਪਿੰਡ ਵਾਸੀਆਂ ਦੇ, ਜਿਹੜੇ ਇਹ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ, ਸਮਾਰਟ ਮੀਟਰ, ਇਹਨਾਂ ਨੂੰ ਲਾਹ ਕੇ ਜਮ੍ਹਾਂ ਕਰਾਉਣ ਦੀ ਜਿਹੜੀ ਮਿਤੀ ਦੁਬਾਰਾ ਇੱਕੀ ਤੇ ਬਾਈ ਜਨਵਰੀ ਦਿੱਤੀ ਗਈ ਹੈ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਉਹਨਾਂ ਦੇ ਫੋਨ ਆ ਰਹੇ ਸੀ ਕਿ ਮੀਟਰ ਲਾਹ ਲਏ ਜੀ, ਕਦੋਂ ਜਮ੍ਹਾਂ ਕਰਾਉਣੇ ਆ ਜੀ, ਕਿਵੇਂ ਲਾਉਣੇ ਆ। ਉਹਨਾਂ ਨੂੰ ਬੇਨਤੀ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਲਾਹੋ ਆਪੋ ਆਪਣੇ ਘਰਾਂ ਦੇ ਅੰਦਰ ਲੱਗੇ ਹੋਏ ਜਿਹੜੇ ਮੀਟਰ ਨੇ, ਇਹਨਾਂ ਨੂੰ ਆਪਾਂ ਨੇ ਜਮ੍ਹਾਂ ਕਰਾਉਣਾ ਹੈ। ਤੇ ਨਾਲ ਦੀ ਨਾਲ ਇਹ ਜਿਹੜੇ ਜਨਵਰੀ ਦੇ ਪ੍ਰੋਗਰਾਮ ਨੇ, ਇਹ ਤੋਂ ਬਾਅਦ ਪੰਜ ਜਿਹੜੀ ਫਰਵਰੀ ਹੈ, ਤਾਂ ਪੰਜ ਫਰਵਰੀ ਨੂੰ ਪੰਜਾਬ ਦੇ ਅੰਦਰ ਜਿਹੜੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਹੈ, ਜਿਹੜੀ ਲਗਾਤਾਰ ਸ਼ੰਭੂ ਖਨੌਰੀ ਦਾ ਮਾਮਲਾ ਮੁਆਵਜ਼ਾ ਦੇਣ ਤੋਂ ਪਾਸਾ ਵੱਟੀ ਬੈਠੀ ਹੈ, ਜਿਹੜੇ ਦਿੱਲੀ ਅਤੇ ਸ਼ੰਭੂ ਮੋਰਚੇ ਦੇ ਵਿੱਚ ਸ਼ਹੀਦ ਹੋਏ ਕਿਸਾਨ, ਉਹਨਾਂ ਦੇ ਪਰਿਵਾਰਾਂ ਨੂੰ ਕੰਪਨਸੇਸ਼ਨ ਦੇਣ ਤੋਂ ਬਿਲਕੁਲ ਭੱਜੀ ਹੋਈ ਹੈਗੀ ਹੈ ਤੇ ਨੌਕਰੀਆਂ ਦੇਣ ਤੋਂ ਭੱਜੀ ਹੋਈ ਹੈ। ਇਸੇ ਤਰ੍ਹਾਂ ਹੀ ਜਿਹੜੇ ਕਿਸਾਨਾਂ ਤੇ ਪਰਾਲੀ ਦੇ ਕੇਸ ਪਾਏ ਹੈਗੇ ਆ, ਜੁਰਮਾਨੇ ਵਸੂਲੇ ਆ, ਹੋਰ ਕੇਸ ਦਰਜ ਕੀਤੇ ਆ ਰੇਲਵੇ ਨੇ, ਬਹੁਤ ਸਾਰੀਆਂ ਤਮਾਮ ਮੰਗਾਂ ਨੇ। ਉਹਨਾਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਜਿਹੜੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਮੰਤਰੀ, ਐਮਐਲਏ, ਮੁੱਖ ਮੰਤਰੀ, ਇਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਣਾ ਹੈਗਾ ਪੰਜ ਫਰਵਰੀ ਨੂੰ। ਸੋ ਇਹਦੇ ਨਾਲ ਹੀ ਅਗਲੇ ਪ੍ਰੋਗਰਾਮ ਨੇ ਜਿਹੜੇ ਮੀਟਿੰਗ ਕਰਕੇ ਕਿਸਾਨ ਮਜ਼ਦੂਰ ਮੋਰਚੇ ਦੀ ਫੇਰ ਐਲਾਨੇ ਜਾਣਗੇ ਤੇ ਸਰਕਾਰ ਨੂੰ ਕੱਲੀ ਕੱਲੀ ਮੰਗ ਮੰਨਣ ਲਈ ਲੋਕਾਂ ਦੀ ਤਾਕਤ ਨਾਲ ਮਜਬੂਰ ਕਰਾਂਗੇ, ਸੰਘਰਸ਼ ਤਿੱਖੇ ਕਰਾਂਗੇ। ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਹਰ ਪਿੰਡ ਦੇ ਅੰਦਰ, ਹਰ ਸ਼ਹਿਰ ਦੇ ਅੰਦਰ ਲਾਮਬੰਦ ਹੋਵੋ, ਕਿਸਾਨ ਮਜ਼ਦੂਰ ਲਹਿਰ ਨੂੰ ਮਜ਼ਬੂਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਹਿਣੀ ਹੈ?
ਪ੍ਰਧਾਨ ਜੀ, ਇੱਕ ਉਰੋਂ ਐਲਾਨ ਕਰੋ ਤੁਸੀਂ, ਜਿਵੇਂ ਅ, ਜਿਹੜੀ ਬਲਾਕ ਦੀ ਟੀਮ ਆ ਗਈ।